ਕਣਕ ਦਾ ਰੇਟ ਦਸ ਹਜ਼ਾਰ ਰੁਪਏ ਪ੍ਰਤੀ ਕੁਇੰਟਲ ਤੇ ਉਹ ਵੀ ਪੰਜਾਬ ਦੇ ਵਿੱਚ। ਜੀ ਹਾਂ, ਬਸ ਫਰਕ ਸਿਰਫ ਇੰਨਾ ਹੈ ਕਿ ਉਸ ਨੂੰ Amazon ਵੇਚ ਰਿਹਾ ਹੈ, ਇਸ ਨੂੰ Flipkart ਵੇਚ ਰਿਹਾ, ਤੇ ਇਹ ਉਹੀ ਕਣਕ ਹੈ ਜੋ ਕਿਸਾਨਾਂ ਤੋਂ ਪੰਜਾਬ ਦੇ ਵਿੱਚ ਸਿਰਫ ਚੌਵੀ ਸੌ ਪੱਚੀ ਰੁਪਏ ਪ੍ਰਤੀ ਕੁਇੰਟਲ, ਭਾਵ ਚੌਵੀ ਰੁਪਏ ਪੱਚੀ ਪੈਸੇ ਪ੍ਰਤੀ ਕਿਲੋ ਦੇ ਹਿਸਾਬ ਦੇ ਨਾਲ ਲਈ ਗਈ, ਤੇ ਅੱਜ ਉਹੀ ਕਣਕ Amazon
ਇਹ ਪੱਤਰਕਾਰ ਜਸ ਗਰੇਵਾਲ ਆ, ਬਹੁਤ ਸੁਲਝਿਆ ਹੋਇਆ ਪੱਤਰਕਾਰ ਆ, ਨੌਜਵਾਨ ਇਹ। ਜਦੋਂ ਇਹਦੀ ਇਹਨੇ ਵੀਡੀਓ ਪਾਈ, ਮੈਂ ਵੀ ਆਖਿਆ, ਸਾਡੇ ਮੁੰਡਿਆਂ ਨੂੰ ਆਖਿਆ ਵੀ ਮੈਂ ਕਿਹਾ ਚੈੱਕ ਕਰੋਗਾ ਵੀ Amazon, Flipkart ਤੇ ਜਾਂ ਹੋਰ ਜਿਹੜੀਆਂ ਕਿ ਪ੍ਰਾਈਵੇਟ ਚੀਜ਼ਾਂ ਨੇਗੀਆਂ, ਉਹਨਾਂ ਤੇ ਸੱਚੀ ਕਣਕ ਦਾ ਇੰਨਾ ਰੇਟ ਹੈ? ਜੋ ਦੇਖਿਆ, ਹਾਂ, ਕਿਤੇ ਦਸ ਹਜ਼ਾਰ, ਕਿਤੇ ਗਿਆਰਾਂ ਹਜ਼ਾਰ ਰੇਟ ਕਣਕ ਦਾ ਪ੍ਰਤੀ ਕੁਇੰਟਲ। ਤੇ ਜਿਹੜਾ ਸਾਡਾ ਰੇਟ ਆ, ਸਾਡਾ ਚੌਵੀ ਸੌ ਪੱਚੀ ਰੁਪਏ ਜਿਹੜਾ ਰੇਟ ਹੈ ਪ੍ਰਤੀ ਕੁਇੰਟਲ ਦਾ। ਤੁਸੀਂ ਇੱਕ ਚੀਜ਼ ਦੇਖੋ ਪੰਜਾਬ ਦੇ ਨੌਜਵਾਨੋ, ਕਿਸਾਨਾਂ, ਮਜ਼ਦੂਰਾਂ ਦੇ ਧੀ ਪੁੱਤੋ, ਮੇਰੀ ਗੱਲ ਨੂੰ ਗੌਰ ਨਾਲ ਤੇ ਧਿਆਨ ਨਾਲ ਸੁਣਨਾ। ਸਾਡੀ ਜਿਹੜੀ ਲੜਾਈ ਆ, ਉਸ ਲੜਾਈ ਦੇ ਵਿੱਚ ਨੌਜਵਾਨਾਂ ਨੇ, ਖਾਸ ਕਰਕੇ ਸਾਡੇ ਜਿਹੜੇ ਹੋਰ ਵਰਗ ਦੇ ਲੋਕਾਂ ਨੇ ਬਹੁਤ ਘੱਟ ਸਾਥ ਦਿੱਤਾ। ਅਸੀਂ ਚਾਹੁੰਦੇ ਆ ਕਿ ਸਾਨੂੰ ਐਮਐਸਪੀ ਮਿਲਣੀ ਚਾਹੀਦੀ ਹੈ। ਸਾਡੀ ਕਿੱਡੀ ਵੱਡੀ ਜਿਹੜੀ ਲੁੱਟ ਹੋ ਰਹੀ ਹੈ, ਸਾਡੇ ਤੋਂ ਚੌਵੀ ਸੌ ਰੁਪਏ ਕਣਕ ਖਰੀਦ ਕੇ, ਚੌਵੀ ਸੌ ਪੱਚੀ ਰੁਪਏ ਕਣਕ ਖਰੀਦ ਕੇ ਦਸ ਹਜ਼ਾਰ ਰੁਪਏ ਪਲੱਸ ਕੁਇੰਟਲ ਦਾ ਰੇਟ Amazon, Flipkart, ਜਿਹੜੇ ਵੱਡੇ ਕਾਰਪੋਰੇਟ ਘਰਾਣੇ ਨੇਗੇ, Amazon ਕਿਹਦਾ, Flipkart ਕਿਹਦਾ, ਜਿਹੜੇ ਹੋਰ ਕਾਰਪੋਰੇਟ ਘਰਾਣੇ ਨੇ ਉਹ ਕਿਹੜੇ ਨੇ? ਉਹ ਸਾਰਾ ਪ੍ਰਾਈਵੇਟ ਸੈਕਟਰ ਹੈ ਜਿਹਦੇ ਨਾਲ ਸਾਡੀ ਲੜਾਈ ਆ, ਜਿਹੜੀ ਅਸੀਂ ਲੜਾਈ ਦਾ ਤੁਸੀਂ ਬਹੁਤ ਵੱਡਾ ਹੋਰਾਂ ਲੋਕਾਂ ਨੇ ਮਜ਼ਾਕ ਉਠਾਇਆ। ਤੁਸੀਂ ਲੋਕਾਂ ਨੇ ਕਿਹਾ ਇਹ ਲੋਕ ਧਰਨੇ ਲਾਉਂਦੇ ਨੇ, ਲੋਕ ਪਾਗਲ ਨੇ, ਲੋਕ ਕਲੰਨ ਨੇਗੇ। ਤੁਸੀਂ ਇੱਕ ਚੀਜ਼ ਦੇਖੋ, ਜਿਹੜੀ ਸਾਡੀ ਅਸੀਂ ਤਾਂ ਤੁਹਾਨੂੰ ਦੇ ਰਹੇ ਹਾਂ ਚੌਵੀ ਸੌ ਪੱਚੀ ਰੁਪਏ ਐਮਐਸਪੀ ਤੇ ਰੇਟ ਤੇ, ਕਣਕ ਤੇ ਐਮਐਸਪੀ ਹੈ, ਠੀਕ ਹੈ। ਤੇ ਇਹ ਜਿਹੜੀਆਂ ਪ੍ਰਾਈਵੇਟ ਕੰਪਨੀਆਂ ਆਹੀ ਖੇਤਾਂ ਦੇ ਵਿੱਚੋਂ ਕਣਕ ਨੂੰ ਖਰੀਦ ਕੇ, ਆਹੀ ਖੇਤਾਂ ਦੇ ਵਿੱਚੋਂ ਕਣਕ ਨੂੰ ਸਾਡੀ ਨੂੰ ਖਰੀਦ ਕੇ ਐਨ ਜਮਾ ਐਨ ਝਾੜ ਕੇ, ਸੰਡ ਕੇ, ਚੰਗੀ ਕਣਕ ਨੂੰ ਕਰਕੇ, ਪੈਕਿੰਗ ਕਰਕੇ ਸਾਤੋਂ ਚੌਵੀ ਸੌ ਖਰੀਦ ਰਹੇ ਤੇ ਵੇਚ ਦਸ ਹਜ਼ਾਰ ਰੁਪਇਆ ਪਲੱਸ ਰਹੀਆਂ ਨੇਗੀਆਂ। ਇਹਨਾਂ ਦੇ ਕਿਹੜਾ Amazon ਦੇ Amazon ਦੇ ਖੇਤ ਨੇ, ਆ Flipkart ਦੇ, ਹੋਰਾਂ ਜਿਹੜੀਆਂ ਪ੍ਰਾਈਵੇਟ ਕੰਪਨੀ ਦੇ, ਕਿੱਥੋਂ ਕਣਕ ਇਹ ਬੀਜ ਕੇ ਤੁਹਾਡੇ ਕੋਲੇ ਲੈ ਕੇ ਆ ਰਹੇ ਨੇ? ਆਹੀ ਖੇਤਾਂ ਦੇ ਵਿੱਚੋਂ ਪੈਦਾ ਕੀਤੀ ਹੋਈ ਕਣਕ ਆ। ਲੋਕੋ, ਐਡੀ ਵੱਡੀ ਲੁੱਟ ਤੁਹਾਡੇ ਨਾਲ ਹੋ ਰਹੀ ਹੈ। ਜਾ ਕੇ ਲੋਕੋ, ਜਿਹੜਾ ਪ੍ਰਾਈਵੇਟ ਸੈਕਟਰ ਤੋਂ ਤੁਸੀਂ ਵੱਡੇ ਵੱਡੇ ਇਹਨਾਂ ਦੇ ਵਿੱਚੋਂ, ਇਹਨਾਂ ਮੌਲਾਂ ਦੇ ਵਿੱਚੋਂ ਕਣਕ ਖਰੀਦੀ ਹੈ ਨਾ, ਉੱਥੇ ਕਣਕ ਦਾ ਰੇਟ ਆਹ ਹੈ। ਤੁਸੀਂ ਕਦੋਂ ਸਾਡਾ ਇਕੱਠੇ ਹੋ ਕੇ ਕਦੋਂ ਆਪਾਂ ਸਾਡਾ ਸਹਿਯੋਗ ਦੇਵੋਗੇ ਤੇ ਕਦੋਂ ਸਾਥ ਦੇਵੋਗੇ? ਕਿਸਾਨਾਂ ਮਜ਼ਦੂਰਾਂ ਦੇ ਧੀ ਪੁੱਤੋ, ਬੜਾ ਵੱਡੇ ਪੱਧਰ ਤੇ ਸਾਨੂੰ ਆਫਤ ਦੇ ਵਿੱਚ ਪਾੜਿਆ ਜਾਂਦਾ ਹੈ। ਜਿਹੜੀਆਂ ਚੀਜ਼ਾਂ ਦੇ ਉੱਪਰ ਹਜੇ ਵੀ ਐਮਐਸਪੀ ਹੈ ਨਹੀਂ, ਤਾਂ ਉਹਨਾਂ ਦਾ double double, triple triple, ਦਸ ਦਸ ਗੁਣਾ ਜ਼ਿਆਦਾ ਰੇਟ ਨੇਗੇ। ਇਹ ਤਾਂ ਸਾਡੇ ਤੋਂ ਤੁਸੀਂ ਐਮਐਸਪੀ ਤੇ ਜਦੋਂ ਮਰਜ਼ੀ ਸਾਡੇ ਤੋਂ ਮੰਡੀ ਤੇ ਆਪ ਵਿੱਚੋਂ ਆ ਕੇ ਖਰੀਦ ਲਓ। ਇਹੀ ਮੰਡੀ ਬਚਾਉਣਾ ਚਾਹੁੰਦੇ ਆ, ਇਹੀ ਸਿਸਟਮ ਨੂੰ ਵਿੱਚੋਂ ਬਚਾਉਣਾ ਚਾਹੁੰਦੇ ਆ, ਇਹ ਸਾਡੀ ਲੜਾਈ ਆ। ਸਾਡੇ ਕੋਲੋਂ ਆ ਕੇ ਜਦੋਂ ਮਰਜ਼ੀ ਸਿੱਧੀ ਤੁਸੀਂ ਚੌਵੀ ਸੌ ਨੂੰ ਸਾਡੇ ਤੇ ਐਮਐਸਪੀ ਦਾ ਤੋਂ ਚੌਵੀ ਸੌ ਪੱਚੀ ਰੁਪਏ ਜਦੋਂ ਮਰਜ਼ੀ ਆ ਕੇ ਖਰੀਦ ਲਓ, ਪਰ ਦਸ ਦਸ, ਪੰਦਰਾਂ ਪੰਦਰਾਂ ਹਜ਼ਾਰ ਰੇਟ ਜਿਹੜਾ ਇਹ ਕੰਪਨੀਆਂ ਲਾਈ ਜਾਂਦੀਆਂ ਨੇਗੀਆਂ, ਦਸ ਦਸ, ਪੰਦਰਾਂ ਪੰਦਰਾਂ, ਵੀਹ ਵੀਹ ਗੁਣਾ ਵੱਧ ਕੇ ਰੇਟ ਇਹ ਡਬਲ ਕਰਕੇ ਲਾਈ ਜਾਂਦੀਆਂ ਨੇਗੀਆਂ। ਇਸ ਕਰਕੇ ਚਾਹੁੰਦੇ ਆ ਵੀ ਸਾਨੂੰ ਐਮਐਸਪੀ ਮਿਲਣੀ ਜ਼ਰੂਰੀ ਆ। ਅੱਜ ਕਿੱਥੇ ਜਿਹੜੀਆਂ ਜਿਹੜੀਆਂ ਚੀਜ਼ਾਂ ਦੇ ਉੱਪਰ ਹਜੇ ਵੀ ਐਮਐਸਪੀ ਨਹੀਂ ਹੈ ਨਹੀਂ, ਜਾ ਕੇ ਹਿਮਾਚਲ ਦੇ ਵਿੱਚ ਸੇਬਾਂ ਦਾ ਰੇਟ ਪਤਾ ਕਰ ਲਿਓ, ਜੰਮੂ ਕਸ਼ਮੀਰ ਦੇ ਵਿੱਚ ਉਹੀ ਅਡਾਨੀਆਂ ਅਡਵਾਨੀਆਂ ਨੇ ਜਿਹਨੇ ਕਾਬ ਕਾਬਜ ਕੀਤਾ, ਉਹਨਾਂ ਦਾ ਐਪਲ, ਉਹਨਾਂ ਦਾ ਸੇਬ ਕਿਵੇਂ ਖਰੀਦਿਆ ਜਾਂਦਾ ਤੇ ਕਿੰਨਾ ਵੱਧ ਮੁਨਾਫਾ ਕਮਾਇਆ ਜਾਂਦਾ। ਇਹ ਪੰਜਾਬ ਆ ਜਿਹੜਾ ਕਿ ਇਸ ਸਿਸਟਮ ਨਾਲ, ਜਿਹੜਾ ਡਬਲਯੂ ਟੀ ਓ ਨਾਲ ਤੇ ਵੱਡੇ ਕਾਰਪੋਰੇਟ ਘਰਾਣਿਆਂ ਨਾਲ ਲੜ ਸਕਦਾ, ਇਕੱਲਾ ਪੰਜਾਬ ਲੜ ਸਕਦਾ। ਇਹ ਐਡੀ ਵੱਡੀ ਲੜਾਈ ਨੂੰ ਇਹ ਐਡੀ ਵੱਡੀ ਲੜਾਈ ਨੂੰ ਪੰਜਾਬ ਲੜ ਸਕਦਾ। ਆਫਤ ਦੇ ਵਿੱਚ ਪਾੜੇ ਜਾ ਰਹੇ ਹੋ। ਐਮਾਜ਼ਨ, ਫਲਿੱਪਕਾਰਟ ਚੈੱਕ ਕਰ ਲਿਓ, ਜਿਹੜੇ ਸਾਨੂੰ ਜਿਹੜੇ ਸਾਨੂੰ ਗਦਾਰ ਜਾਂ ਸਾਨੂੰ ਇਕੱਲੇ ਧਰਨੇ ਲਾਉਣ ਵਾਲੇ ਕਹਿੰਦੇ ਨੇਗੇ, ਉੱਥੇ ਕਿੰਨਾ ਕਣਕ ਦਾ ਰੇਟ ਆ ਤੇ ਸਾਡੀ ਇੱਥੇ ਖੇਤ ਦੇ ਵਿੱਚੋਂ ਕਣਕ ਦਾ ਕਿੰਨਾ ਰੇਟ ਹੈ। ਆਓ ਨੌਜਵਾਨੋ, ਆਵਾਜ਼ ਬੁਲੰਦ ਕਰਕੇ ਇਹਨਾਂ ਕਾਰਪੋਰੇਟ ਘਰਾਣਿਆਂ ਦਾ ਵਿਰੋਧ ਕਰੀਏ ਤੇ ਉੱਥੇ ਜਾ ਕੇ ਚੈੱਕ ਕਰੋ ਕਿ ਉੱਥੇ ਕੀ ਰੇਟ ਆ ਤੇ ਇੱਥੇ ਕੀ ਰੇਟ ਆ। ਇਸ ਕਰਕੇ ਐਮਐਸਪੀ ਮੰਗਦੇ ਆ। ਗੱਲ ਮੈਂ ਸ਼ਾਰਟ ਦੇ ਵਿੱਚ ਰੱਖ ਕੇ ਇੱਕ ਸ਼ਾਰਟ ਜਿਹੀ ਵੀਡੀਓ ਬਣਾਈ ਆ, ਗੱਲ ਬੜੀ ਲੰਮੀ ਆ, ਜਿਹੜਾ ਮਰਜ਼ੀ ਆ ਕੇ ਪੁੱਛ ਲਓ ਵੀ ਐਮਐਸਪੀ ਅਸੀਂ ਮੰਗਦੇ ਕਿਉਂ ਆ ਤੇ ਐਮਐਸਪੀ ਦਾ ਫਾਇਦਾ ਕੀ ਆ। ਇਹ ਫਾਇਦਾ ਇਕੱਲਾ ਕਿਸਾਨ ਨੂੰ ਨਹੀਂ ਹੈਗਾ, ਖਰੀਦਦਾਰ ਨੂੰ ਵੀ ਓਨਾ ਹੀ ਐਮਐਸਪੀ ਦਾ ਫਾਇਦਾ ਹੋਊਗਾ। ਇਹ ਇਕੱਲਾ ਤੁਸੀਂ ਇਹ ਚੀਜ਼ ਬਣਾਈ ਜਾਂਦੇ ਨੇ ਵੀ ਜੇਕਰ ਅਸੀਂ ਐਮਐਸਪੀ ਲਾਗੂ ਕਰਤੀ, ਇਹਦਾ ਇਕੱਲਾ ਕਿਸਾਨ ਨੂੰ ਫਾਇਦਾ ਹੋਣਾ ਤੇ ਜਿਹੜਾ ਖਰੀਦਦਾਰ ਆ ਉਹ ਮਾਰਿਆ ਜਾਊ। ਖਰੀਦਦਾਰ ਨੂੰ ਬਹੁਤ ਜ਼ਿਆਦਾ ਵੱਡਾ ਫਾਇਦਾ ਹੋਣਾ ਜੇਕਰ ਐਮਐਸਪੀ ਮਿਲੂਗੀ। ਇਹਦੇ ਵਿੱਚ ਜਿਹੜਾ ਲੁੱਟ ਕਰ ਰਿਹਾ ਕਾਰਪੋਰੇਟ ਘਰਾਣਾ, ਵਿਚੋਲੀਆ ਮਾਫੀਆ, ਸਾਡੀ ਲੜਾਈ ਉਸ ਚੀਜ਼ ਨਾਲ ਹੈ। ਸਮਝੋ ਪੰਜਾਬ ਦੇ ਨੌਜਵਾਨੋ, ਸਮਝੋ ਪੰਜਾਬ ਦੇ ਲੋਕੋ, ਕਿਸਾਨਾਂ ਮਜ਼ਦੂਰਾਂ ਦੇ ਧੀ ਪੁੱਤੋ, ਇਹ ਲੜਾਈ ਨੂੰ ਸਮਝੋ। ਧੰਨਵਾਦ।